ਖਬਰ ਪਟਿਆਲਾ ਤੋਂ ਆਰੀ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਬਸੰਤ ਪੰਚਮੀ ਦੇ ਸਾਲਾਨਾ ਜੋੜ ਮੇਲੇ ਮੌਕੇ ਆਸ਼ੀਰਵਾਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਇਸ ਮੌਕੇ ਉਹਨਾਂ ਨੇ ਬੜੇ ਨਵੇਂ ਲੰਗਰ ਹਾਲ ਦਾ ਉਦਘਾਟਨ ਕੀਤਾ ਉੱਥੇ ਹੀ ਬਸੰਤ ਪੰਚਮੀ ਮੌਕੇ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਇਲੈਕਟ੍ਰੋਨਿਕ ਵਾਹਨਾਂ ਨੂੰ ਵੀ ਰਵਾਨਾ ਕੀਤਾ ਤੇ ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦੇ ਕਿਹਾ ਕਿ ਜਿਹੜਾ ਕੇਂਦਰ ਸਰਕਾਰ ਨੇ ਬਜਟ ਲਿਆਂਦਾ ਉਸ ਦੇ ਵਿੱਚ ਪੰਜਾਬ ਲਈ ਕੁਝ ਨਹੀਂ ਹੈ ਕਿਸਾਨਾਂ ਲਈ ਕੁਝ ਨਹੀਂ ਹੈ ਉੱਥੇ ਤੱਕ ਕਿ ਜਿਹੜੇ ਦੇਸ਼ ਦੀ ਰੀੜ ਦੀ ਹੱਡੀ ਮੰਨੇ ਜਾਂਦੇ ਆ ਕਿਸਾਨ ਜਿਸ ਨੂੰ ਅੰਨਦਾਤਾ ਕਿਹਾ ਜਾਂਦਾ ਹੈ ਉਹਨਾਂ ਲਈ ਉਹਨਾਂ ਦੀਆਂ ਮੰਗਾ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ ਗਿਆ ਉਹਨਾਂ ਦੀਆਂ ਫਸਲਾਂ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ ਗਿਆ ਤੇ ਉਹਨਾਂ ਦਾ ਲੱਖ ਤੋੜਨ ਦਾ ਕੰਮ ਕੇਂਦਰ ਸਰਕਾਰ ਨੇ ਆਪਣੇ ਇਸ ਕੇਂਦਰੀ ਬਜਟ ਦੇ ਵਿੱਚ ਕੀਤਾ ਹਾਂ ਜੀ ਪੰਜਵੀਂ ਦਾ ਦਿਹਾੜਾ ਸਤਿ ਸ੍ਰੀ ਅਕਾਲ ਕਿਸ ਤਰ੍ਹਾਂ ਦਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਬਹਿਮਾਂ ਤੇ ਭਰਮਾਂ ਦੇ ਵੀ ਜਿਹੜੇ ਉਸ ਵੇਲੇ ਦੇ ਲੋਕ ਵਰਨਵਾਦ ਤੇ ਵਖਵਾਦ ਵਿੱਚ ਵੰਡ ਹੋਏ ਸੀ ਸਾਰਿਆਂ ਨੂੰ ਸਤਗੁਰ ਜੀ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੋੜਿਆ ਇੱਕ ਓੰਕਾਰ ਦੇ ਸਿਧਾਂਤ ਨਾਲ ਜੋੜਿਆ ਕਿਉਂਕਿ ਸਿੱਖ ਨੂੰ ਆਦੇਸ਼ ਵੀ ਆ ਸਿੱਖ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸਥਾਨ ਦੇ ਉੱਤੇ ਜਿੱਥੇ ਸਤਗੁਰਾਂ ਨੇ ਅਨੇਕਾਂ ਪ੍ਰਾਣੀਆਂ ਨੂੰ ਦੁੱਖ ਤੋਂ ਮੁਕਤ ਕੀਤਾ ਤੇ ਬਸੰਤ ਪੰਜਮੀ ਦਾ ਤਿਹਾਰ ਇੱਕ ਮੈਂ ਸਮਝਦਾ ਵੱਡਾ ਇਸ ਸਥਾਨ ਤੇ ਮਨਾਇਆ ਜਾਂਦਾ ਓ ਤਾਂ ਸਿੱਖ ਦੀ ਰੋਜ਼ ਵਾਰ ਹੀ ਸਤਗੁਰ ਜੀ ਨੇ ਕਿਹਾ ਤੇਰੀ ਰੋਜ਼ ਇਹ ਪੰਜਮੀਆ ਤੇ ਰੋਜ਼ ਇਹ ਤੇਰੀ ਬਸੰਤ ਆ ਪਰ ਇਹ ਮਹੀਨਾ ਕਿਉਂਕਿ ਉਹ ਤੋਂ ਬਾਅਦ ਜਦੋਂ ਰਤਮ ਮੋਲਦੀ ਆ ਉਸ ਵੇਲੇ ਸਤਗੁਰੂ ਜੀ ਨੇ ਹਰਕਾ ਨਾਮ ਧਿਆਏ ਕੇ ਹੋ ਹੋ ਹਰਿਆ ਭਾਈ ਇਹ ਮਨੁੱਖ ਨੂੰ ਸੰਦੇਸ਼ ਸਤਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਜਿੱਥੇ ਰਤਮ ਮੋਲਦੀ ਉੱਥੇ ਤੇਰਾ ਅੰਦਰ ਜਿਹੜਾ ਇਹ ਵੀ ਅੰਦਰ ਨਾਮ ਦੀ ਜਿਹੜੀ ਵਰਖਾ ਸਤਗੁਰੂ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਤੈਨੂੰ ਬਖਸ਼ਿਸ਼ ਕਰਨ ਸੋ ਇਹ ਵੱਡੇ ਇੱਕ ਪੁਰਬ ਦੇ ਰੂਪ ਦੇ ਵਿੱਚ ਇੱਥੇ ਹਮੇਸ਼ਾ ਇਹ ਜੋੜ ਮੇਲਾ ਇਹ ਮਨਾਇਆ ਜਾਂਦਾ ਇਹ ਸਾਰਾ ਸਤਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਜੋੜ ਮੇਲਿਆਂ ਦੇ ਰੂਪ ਵਿੱਚ ਬਖਸ਼ੇ ਕੀਤੇ ਸੀ ਚਾਹੇ ਸ਼ਹੀਦੀ ਜੋੜ ਮੇਲੇ ਹੋਣ ਤੇ ਚਾਹੇ ਦੂਸਰੇ ਤੇ ਜੋੜਨਾ ਕਿਹਦੇ ਨਾਲ ਹੈ ਉਹ ਸੱਚੇ ਦੇ ਨਾਲ ਸੱਚਾ ਸਤਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਸਹਿਬ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦਾ ਸਤਗੁਰੂ ਜੀ ਨੇ ਆਦੇਸ਼ ਕੀਤਾ ਤੇ ਨਾਲ ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸਹਿਇਲਾ ਗੁਰਦਸ਼ਮ ਪਾਤਸ਼ਾਹ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ੇ ਕੀਤੀ ਸਤਿਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਜਿਵੇਂ ਮੌਸਮ ਰੁੱਤ ਮੌਲ ਦੀ ਆ ਸਾਡਾ ਅੰਦਰ ਵੀ ਸਤਿਗੁਰਜੀ ਗੁਰਸ਼ਬਦ ਰਹੀਂ ਆਪਣੇ ਨਾਲ ਜੋੜ ਲੈਣ। ਉਹਨਾਂ ਜੀ ਕੇਂਦਰੀ ਵਿੱਚ ਟਾਇਆ ਤੇ ਪੰਜਾਬ ਤੇ ਕਿਸਾਨਾਂ ਲਈ ਕੁਝ ਵੀ ਨਹੀਂ ਹੈ ਜੀ। ਇਹ ਦੇਖੋ ਕਿਉਂਕਿ ਹੈਗਾ ਤਾਂ ਇਹ ਪੋਲੀਟੀਕਲ ਮਸਲਾ ਪਰ ਇਸ ਬਜਟ ਦੇ ਨਾਲ ਤਕਰੀਬਨ ਇਹ ਗੱਲ ਪੱਧਰੀ ਹੋ ਗਈ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਦੇਸ਼ ਦੀ ਰੀੜ ਦੀ ਹੱਡੀ ਕਿਸਾਨਾਂ ਲਈ ਅਸੀਂ ਪਹਿਲਾਂ ਵੀ ਬਿੱਲ ਵੀ ਉਹ ਤੋਂ ਰਿਜੈਕਟ ਕੀਤੇ ਪਰ ਮੈਂ ਸਮਝਦਾ ਉਹ ਇੱਕ ਬਦਲਾ ਲੈ ਰਹੇ ਆ ਕਿਸਾਨਾਂ ਵਾਸਤੇ ਇਹਦੇ ਵਿੱਚ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ ਗਿਆ ਜਿਹੜੀ ਕਿ ਬਹੁਤ ਮੰਤਪਾਗੀ ਗੱਲ ਹੈ